ਮੇਰੇ ਬਹੁਤ ਵਿਦਵਾਨ ਦੋਸਤੋ, ਮੈਂ ਕੌਟਿਲਿਯ ਦੀ ਪ੍ਰਸਿੱਧ ਕਿਤਾਬ ਅਰਥ ਸ਼ਾਸਤਰ ਦੇ ਉੱਪਰ ਇਸ ਤੋਂ ਪਹਿਲਾਂ ਇੱਕ ਵੀਡੀਓ ਤਿਆਰ ਕਰ ਚੁੱਕਿਆ। ਉਸ ਦੇ ਵਿੱਚ ਵਿੱਦਿਆਵਾਂ ਬਾਰੇ ਦੱਸਿਆ ਗਿਆ। ਅੱਜ ਆਪਾਂ ਇਸ ਕਿਤਾਬ ਦੇ ਅਗਲੇ ਹਿੱਸੇ ਬਾਰੇ ਗੱਲ ਕਰਦੇ ਹਾਂ। ਇਹ ਕਿਤਾਬ ਆਪਣੇ ਆਪ ਵਿੱਚ ਕਿੰਨੀ ਕੁ ਮਸ਼ਹੂਰ ਆ, ਇਸ ਦਾ ਅਨੁਵਾਦ ਲਗਭਗ ਵਿਸ਼ਵ ਦੀਆਂ ਸਾਰੀਆਂ ਭਾਸ਼ਾਵਾਂ ਦੇ ਵਿੱਚ ਹੋ ਚੁੱਕਿਆ ਹੈ। ਅੰਗਰੇਜ਼ੀ ਤੋਂ ਲੈ ਕੇ ਹਰ ਇੱਕ ਭਾਸ਼ਾ ਦੇ ਵਿੱਚ ਇਸ ਦਾ ਅਨੁਵਾਦ ਹੋ ਚੁੱਕਿਆ ਹੈ। ਜੇ ਨਹੀਂ ਪੜ੍ਹ ਸਕੇ ਤਾਂ ਆਪਾਂ ਸ਼ਾਇਦ ਭਾਰਤੀ ਨਹੀਂ ਪੜ੍ਹ ਸਕੇ। ਆਪਾਂ ਅੱਜ ਇਸ ਕਿਤਾਬ ਦਾ ਅਧਿਆਇ ਤੀਜਾ ਤਰਈ ਦੀ ਉਪਯੋਗਿਤਾ ਬਾਰੇ ਪੜ੍ਹਨ ਜਾ ਰਹੇ ਹਾਂ। ਇਸ ਦੇ ਵਿੱਚ ਤਰਈ ਕਿਹਾ ਕਿਹਨੂੰ ਗਿਆ? ਸਾਮਵੇਦ, ਰਿਗਵੇਦ ਤੇ ਯਜੁਰਵੇਦ, ਇਹਨਾਂ ਤਿੰਨਾਂ ਵੇਦਾਂ ਨੂੰ ਤਰਈ ਕਿਹਾ ਜਾਂਦਾ। ਦੂਜੇ ਜਿਹੜੇ ਵੇਦ ਵੈਸੇ ਚਾਰ ਨੇ, ਅਥਰਵ ਵੇਦ, ਇਤਿਹਾਸ ਅਤੇ ਮਹਾਭਾਰਤ ਨੂੰ ਵੀ ਵੇਦ ਮੰਨਿਆ ਜਾਂਦਾ। ਪਰ ਇਸ ਤੋਂ ਇਲਾਵਾ ਵੀ 6 ਸ਼ਾਸਤਰ ਹੋਰ ਆ। ਜਿਹੜੇ ਲੋਕ IAS ਦੀ ਤਿਆਰੀ ਕਰਦੇ ਨੇ ਜਾਂ ਹਿਸਟਰੀ ਦਾ ਗੰਭੀਰ ਅਧਿਐਨ ਕਰਦੇ ਨੇ, ਉਹਨਾਂ ਲਈ ਇਹ ਗੱਲ ਜਾਣਨੀ ਬੇਹੱਦ ਮਹੱਤਵਪੂਰਨ ਆ। ਪਹਿਲਾ ਹੈ ਸਿੱਖਿਆ, ਦੂਜਾ ਹੈ ਕਲਪ, ਤੀਜਾ ਹੈ ਵਿਆਕਰਣ, ਅੱਗੇ ਹੈ ਛੰਦ, ਨਿਰੁਕਤ ਅਤੇ ਜੋਤਿਸ਼। ਇਹ ਚਾਰ ਵਿਦਿਆਵਾਂ ਵੀ ਹੁੰਦੀਆਂ। ਸਿੱਖਿਆ ਦੇ ਵਿੱਚ ਕਿਸ ਚੀਜ਼ ਨੂੰ ਸਿੱਖਿਆ ਕਿਹਾ ਜਾਂਦਾ? ਆਮ ਤੌਰ 'ਤੇ ਤਾਂ ਆਪਾਂ ਨੂੰ ਜੇ ਸਿੱਖਿਆ ਦੀ ਗੱਲ ਕਰਾਂਗੇ ਤਾਂ ਆਪਾਂ ਕਹਾਂਗੇ ਸ਼ਾਇਦ ਵਿੱਦਿਆ ਦੀ ਗੱਲ ਕੀਤੀ ਗਈ ਹੈ, ਪਰ ਭਾਸ਼ਾ ਦੇ ਸ਼ੁੱਧ ਉਚਾਰਨ ਨੂੰ ਸਿੱਖਿਆ ਕਿਹਾ ਜਾਂਦਾ ਹੈਗਾ। ਇਸ ਤੋਂ ਅੱਗੇ ਹੈ ਕਲਪ, ਇਹ ਸੂਤਰਾਂ ਨੂੰ ਕਿਹਾ ਜਾਂਦਾ। ਵਿਆਕਰਣ ਤਾਂ ਕੋਈ ਸਮਝਾਉਣ ਦੀ ਜ਼ਰੂਰਤ ਨਹੀਂ ਹੈ ਜ਼ਿਆਦਾ। ਛੰਦ ਹੁੰਦਾ ਵੀ ਕਿਸੇ ਵੀ ਕਵਿਤਾ ਨੂੰ ਮਾਤਰਾਵਾਂ ਅਨੁਸਾਰ ਲਿਖਣਾ। ਨਿਰੁਕਤ ਜਿਹੜਾ ਹੁੰਦਾ, ਪ੍ਰਾਚੀਨ ਇੱਕ ਗ੍ਰੰਥ ਹੈ ਨਿਰੁਕਤ, ਉਹਦੇ ਬਾਰੇ ਗੱਲ ਕੀਤੀ ਗਈ ਹੈ। ਅਤੇ ਜੋਤਿਸ਼ ਨੂੰ ਵੀ ਵਿੱਦਿਆ ਦੇ ਵਿੱਚ ਇਹ 6 ਸ਼ਾਸਤਰ ਆ। ਇਸ ਤੋਂ ਬਾਅਦ ਵਰਨਾਂ ਬਾਰੇ ਗੱਲ ਕੀਤੀ ਗਈ ਹੈ ਕਿ ਵਰਨ ਚਾਰ ਨੇ, ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ, ਅਤੇ ਚਾਰ ਹੀ ਆਸ਼ਰਮ ਆ, ਚਾਰ ਹੀ ਵਰਨ ਹੈ। ਆਸ਼ਰਮ ਕਿਹੜੇ ਨੇ? ਬ੍ਰਹਮਚਰਜ, ਗ੍ਰਹਿਸਥ, ਵਾਨਪ੍ਰਸਥ ਅਤੇ ਸੰਨਿਆਸ। ਇਸ ਤੋਂ ਬਾਅਦ ਧਰਮ ਦੱਸਿਆ ਗਿਆ। ਬ੍ਰਾਹਮਣ ਦਾ ਮੁੱਖ ਧਰਮ ਕੀ ਹੈ? ਵਿੱਦਿਆ ਪੜ੍ਹਨਾ, ਪੜ੍ਹਾਉਣਾ, ਯੱਗ ਕਰਨਾ, ਕਰਾਉਣਾ ਅਤੇ ਦਾਨ ਦੇਣਾ ਅਤੇ ਦਾਨ ਲੈਣਾ। ਖੱਤਰੀ ਦਾ ਮੁੱਖ ਧਰਮ ਹੈ ਵਿੱਦਿਆ ਪੜ੍ਹਨੀ, ਯੱਗ ਕਰਨਾ, ਦਾਨ ਦੇਣਾ, ਸ਼ਾਸਤਰਾਂ ਰਾਹੀਂ ਆਪਣੀ ਜੀਵਿਕਾ ਚਲਾਉਣੀ, ਸੈਨਾ ਆਦਿ ਵਿੱਚ ਭਰਤੀ ਹੋਣਾ ਅਤੇ ਸਭ ਪ੍ਰਾਣੀਆਂ ਨੂੰ ਸੁਰੱਖਿਆ ਪ੍ਰਦਾਨ ਕਰਨੀ। ਵੈਸ਼ ਦਾ ਮੁੱਖ ਧਰਮ ਹੈ ਵਿੱਦਿਆ ਪੜ੍ਹਨੀ, ਯੱਗ ਕਰਨਾ, ਦਾਨ ਦੇਣਾ, ਵਪਾਰ ਲਈ ਖੇਤੀਬਾੜੀ ਕਰਨੀ ਜਾਂ ਕਰਾਉਣੀ, ਪਸ਼ੂਆਂ ਨੂੰ ਖਰੀਦਣਾ, ਵੇਚਣਾ ਅਤੇ ਵਣਜ ਵਪਾਰ ਕਰਨਾ।
ਇਸ ਤੋਂ ਅੱਗੇ ਸ਼ੂਦਰਾਂ ਦਾ ਮੁੱਖ ਧਰਮ ਹੈ ਦਿਵਜ ਲੋਕਾਂ ਦੀ ਸੇਵਾ ਕਰਨੀ। ਜਿਹੜੇ ਪਹਿਲੋਂ ਤਿੰਨੋਂ ਧਰਮ ਆ, ਇਹਨਾਂ ਨੂੰ ਦਿਵਜ ਕਿਹਾ ਜਾਂਦਾ। ਦਿਵਜ ਦਾ ਮਤਲਬ ਹੁੰਦਾ ਦੋ ਦਫਾ ਜਨਮ ਲੈਣ ਵਾਲਾ ਇਨਸਾਨ। ਭਾਵ ਇੱਕ ਵਾਰ ਤਾਂ ਗਰਭ ਤੋਂ ਜਨਮ ਲੈਂਦਾ ਮਨੁੱਖ ਅਤੇ ਦੂਜੀ ਵਾਰ ਜਦੋਂ ਜੰਜੂ ਪਹਿਨਦਾ ਉਸ ਵੇਲੇ ਨੂੰ ਵੀ ਨਵਾਂ ਜਨਮ ਕਿਹਾ ਗਿਆ ਹੈ। ਇਸ ਕਰਕੇ ਇਹਨਾਂ ਲੋਕਾਂ ਨੂੰ ਦਿਵਜ ਕਿਹਾ ਜਾਂਦਾ ਹੈ। ਸ਼ੂਦਰ ਦਾ ਮੁੱਖ ਧਰਮ ਦਿਵਜ ਲੋਕਾਂ ਦੀ ਸੇਵਾ ਕਰਨੀ, ਧਨ ਕਮਾਉਣ ਲਈ ਖੇਤੀਬਾੜੀ, ਪਸ਼ੂ ਪਾਲਣ, ਵਾਰਤਾ, ਛੋਟਾ ਮੋਟਾ ਵਪਾਰ ਕਰਨਾ, ਕਾਰੂ ਰਾਜ ਤਰਖਾਣ ਦਾ ਕਿੱਤਾ ਕਰਨਾ ਅਤੇ ਨਾਟਕਾਂ ਵਿੱਚ ਅਭਿਨੈ ਜਾਂ ਜਾਦੂ ਮਦਾਰੀ ਦੇ ਕਰਤੱਵ ਦਿਖਾਉਣੇ। ਆਪਣੇ ਮੁੱਖ ਧਰਮ ਦੇ ਅਨੁਕੂਲ ਦਸਾਂ ਨੌਹਾਂ ਦੀ ਕਮਾਈ ਕਰਕੇ ਆਪਣੀ ਜੀਵਿਕਾ ਚਲਾਉਣੀ, ਆਪਣੀ ਜਾਤ ਵਿੱਚ ਵਿਆਹ ਕਰਨਾ। ਇਹ ਮੁੱਖ ਗੱਲ ਲਿਖੀ ਗਈ ਹੈ ਅਰਥ ਸ਼ਾਸਤਰ ਦੇ ਵਿੱਚ ਵੀ ਆਪਣੀ ਜਾਤ ਵਿੱਚ ਵਿਆਹ ਕਰਨਾ, ਪਰੰਤੂ ਆਪਣੇ ਗੋਤ ਤੋਂ ਭਿੰਨ ਵਿਆਹ ਕਰਨਾ। ਰਿਤੂ ਕਾਲ ਵਿੱਚ ਆਪਣੀ ਪਤਨੀ ਨਾਲ ਸਹਿਵਾਸ ਕਰਨਾ। ਰਿਤੂ ਕਾਲ ਹੁੰਦਾ ਹੈ ਮਾਹਵਾਰੀ ਤੋਂ ਬਾਅਦ ਦੇ ਦਿਨਾਂ ਨੂੰ, ਜਦੋਂ ਗਰਭ ਧਾਰਨ ਕਰਨ ਲਈ ਇਸਤਰੀ ਪਰਿਪੱਕ ਹੋ ਜਾਂਦੀ ਹੈ, ਉਸ ਨੂੰ ਰਿਤੂ ਕਾਲ ਕਿਹਾ ਜਾਂਦਾ ਹੈ। ਦੇਵਤਾ, ਪਿੱਤਰ ਅਤੇ ਪ੍ਰਾਹੁਣਿਆਂ ਦਾ ਸਨਮਾਨ ਕਰਨਾ, ਸੇਵਕਾਂ ਨੂੰ ਖੁੱਲ੍ਹੇ ਦਿਲ ਨਾਲ ਵੇਤਨ ਦੇਣਾ ਅਤੇ ਸਾਰਿਆਂ ਤੋਂ ਪਿੱਛੋਂ ਭੋਜਨ ਕਰਨਾ ਹਰ ਇੱਕ ਗ੍ਰਹਿਸਤੀ ਦਾ ਮੁੱਖ ਧਰਮ ਹੈ। ਇਹ ਗ੍ਰਹਿਸਤੀ ਦਾ ਸਾਰਾ ਕੁਝ ਦੱਸਿਆ ਗਿਆ, ਜਿਹੜੀ ਮੈਂ ਹੁਣੇ ਪੈਰਾ ਪੜ੍ਹ ਕੇ ਦੱਸਿਆ ਤੁਹਾਨੂੰ। ਇਸ ਤੋਂ ਅੱਗੇ ਹੈ ਬ੍ਰਹਮਚਾਰੀ। ਬ੍ਰਹਮਚਾਰੀ ਲਈ ਆਪਣੇ ਵੇਦਾਂ ਦਾ ਅਧਿਐਨ ਕਰਨਾ, ਨੇਮ ਅਨੁਸਾਰ ਅਗਨੀ ਵਿੱਚ ਹਵਨ ਕਰਨਾ, ਹਰ ਰੋਜ਼ ਸਵੇਰੇ, ਦੁਪਹਿਰੇ ਅਤੇ ਸ਼ਾਮ ਵੇਲੇ ਵਿਧੀ ਪੂਰਵਕ ਇਸ਼ਨਾਨ ਕਰਨਾ, ਕੇਵਲ ਭਿੱਖਿਆ ਤੋਂ ਪ੍ਰਾਪਤ ਅੰਨ ਗ੍ਰਹਿਣ ਕਰਨਾ, ਆਚਾਰੀਆ ਲਈ ਆਪਣੇ ਪ੍ਰਾਣ ਵੀ ਵਾਰ ਦੇਣਾ, ਆਚਾਰੀਆ ਦੇ ਨਾ ਹੋਣ 'ਤੇ ਆਚਾਰੀਆ ਦੇ ਪੁੱਤਰ ਅਤੇ ਉਸ ਦੇ ਵੀ ਨਾ ਹੋਣ 'ਤੇ ਆਪਣੇ ਤੋਂ ਉਮਰ ਵਿੱਚ ਵੱਡੇ ਆਪਣੇ ਪੜ੍ਹਨ ਵਾਲੇ ਵਿਅਕਤੀ ਲਈ ਵੀ ਪ੍ਰਾਣ ਵਾਰਨ ਦਾ ਸੰਕਲਪ ਧਾਰਨ ਕਰਨ ਲਈ ਕਿਹਾ ਗਿਆ ਇਸ ਦੇ ਵਿੱਚ। ਇਸ ਤੋਂ ਅਗਲਾ ਹੈ ਬਾਣਪ੍ਰਸਥ। ਬਾਣਪ੍ਰਸਥ ਸ਼ਬਦ ਜਿਹੜਾ ਹੈ ਬਣ ਤੋਂ ਬਣਿਆ। ਬਣ ਦਾ ਮਤਲਬ ਜੰਗਲ ਹੁੰਦਾ ਹੈ। ਵੀ ਜਦੋਂ ਮਨੁੱਖ ਗ੍ਰਹਿਸਥ ਜੀਵਨ, ਬ੍ਰਹਮ ਜੀਵਨ ਨੂੰ ਭੋਗਣ ਤੋਂ ਬਾਅਦ ਜੰਗਲਾਂ ਵਿੱਚ ਚਲਿਆ ਜਾਂਦਾ, ਬਣ ਦੇ ਵਿੱਚ ਚਲਿਆ ਜਾਂਦਾ, ਉਸ ਲਈ ਵਰਤਿਆ ਗਿਆ ਸ਼ਬਦ। ਬਾਣਪ੍ਰਸਥੀ ਲਈ ਬ੍ਰਹਮਚਰਜ, ਕਾਮ ਵਾਸਨਾਵਾਂ ਤੋਂ ਆਪਣੇ ਸਰੀਰ ਅਤੇ ਮਨ ਨੂੰ ਪਵਿੱਤਰ ਰੱਖਣਾ, ਬਿਨਾਂ ਕਿਸੇ ਬਿਸਤਰ ਜਾਂ ਮੰਜੀ ਤੋਂ ਜ਼ਮੀਨ ਉੱਤੇ ਸੌਣਾ, ਸਿਰ ਉੱਤੇ ਜਟਾਵਾਂ ਰੱਖਣੀਆਂ, ਮਿਰਗ, ਚਰਨ, ਹਿਰਨ ਦੀ ਖੱਲ ਧਾਰਨ ਕਰਨੀ, ਤਿੰਨ ਵੇਲੇ ਇਸ਼ਨਾਨ ਅਤੇ ਹਵਨ ਕਰਨਾ, ਦੇਵਤਾ ਅਤੇ ਪ੍ਰਾਹੁਣਿਆਂ ਦਾ ਸਨਮਾਨ ਕਰਨਾ ਧਰਮ ਨਿਰਧਾਰਤ ਕੀਤਾ ਗਿਆ ਹੈ। ਇਸ ਤੋਂ ਅੱਗੇ ਹੈ ਪਰਿਬਰਾਜਕ ਜਾਂ ਸੰਨਿਆਸੀ। ਜਦੋਂ 25-25 ਸਾਲ ਦੇ ਤਿੰਨ ਆਸ਼ਰਮ ਨਿਕਲ ਜਾਂਦੇ ਨੇ, ਗ੍ਰਹਿਸਥ ਆਸ਼ਰਮ 25 ਸਾਲ ਦਾ, 25 ਸਾਲ ਦਾ ਬ੍ਰਹਮਚਾਰਿਆ, 25 ਸਾਲ ਦਾ ਬਾਨਪ੍ਰਸਥ ਨਿਕਲ ਜਾਂਦਾ ਅਤੇ ਉਸ ਤੋਂ ਬਾਅਦ 25 ਸਾਲ ਦਾ ਸਮਾਂ ਸੰਨਿਆਸੀ ਹੈ।
ਲਈ ਇੰਦਰੀ ਸੰਜਮ, ਸਮੂਹ ਸੰਸਾਰਕ ਕੰਮਾਂ ਕਾਰਾਂ ਨੂੰ ਨਾ ਕਰਨਾ, ਕਿਸੇ ਵੀ ਮਾਇਕ ਵਸਤੂ ਦਾ ਸੰਗ੍ਰਹਿ ਨਾ ਕਰਨਾ, ਕੇਵਲ ਪ੍ਰਾਣ ਰੱਖਿਆ ਲਈ ਭਿੱਖਿਆ ਉੱਤੇ ਨਿਰਭਰ ਰਹਿਣਾ, ਜੰਗਲਾਂ ਵਿੱਚ ਰਹਿਣਾ ਅਤੇ ਉੱਥੇ ਵੀ ਇੱਕੋ ਥਾਂ 'ਤੇ ਨਾ ਟਿਕਣਾ ਅਤੇ ਸਰੀਰ, ਮਨ ਅਤੇ ਵਚਨ ਨੂੰ ਪਵਿੱਤਰ ਰੱਖਣਾ। ਇਸ ਬ੍ਰਿਤੀ ਦਾ ਵਿਧਾਨ ਧਰਮ ਵਜੋਂ ਪਰਿਵਰਾਜਕ ਲਈ ਕੀਤਾ ਗਿਆ ਹੈ। ਹਾਂਜੀ, ਇਹ ਸੀਗਾ ਥੋੜ੍ਹਾ ਜਿਹਾ ਇਸ ਜਿਹੜਾ ਹੈ ਤਰਈ ਦੀ ਉਪਯੋਗਤਾ ਦੇ ਵਿੱਚ ਵੱਖ-ਵੱਖ ਵਰਨਾਂ ਬਾਰੇ ਅਤੇ ਆਸ਼ਰਮਾਂ ਬਾਰੇ ਦੱਸਿਆ ਗਿਆ। ਇਸ ਤੋਂ ਅਗਲਾ ਹੈ ਅਧਿਆਇ ਚੌਥਾ, ਵਿੱਦਿਆਵਾਂ ਦਾ ਨਿਰੂਪਣ, ਵਾਰਤਾ ਅਤੇ ਦੰਡ ਨੀਤੀ। ਵਾਰਤਾ ਦਾ ਸੰਬੰਧ ਖੇਤੀਬਾੜੀ, ਛੋਟੇ-ਮੋਟੇ ਵਣਜ ਵਪਾਰ ਨਾਲ ਆ, ਜਿਵੇਂ ਅਨਾਜ, ਪਸ਼ੂ, ਸੋਨਾ, ਚਾਂਦੀ, ਧਨ ਦੌਲਤ, ਵਣ ਸੰਪਦਾ ਅਤੇ ਕਾਮਿਆਂ ਦੀ ਭਰਪੂਰ ਪ੍ਰਾਪਤੀ ਹੁੰਦੀ। ਇਸ ਸਭ ਕੁਛ ਨੂੰ ਅਰਥ ਸ਼ਾਸਤਰ ਦੇ ਵਿੱਚ ਵਾਰਤਾ ਕਿਹਾ ਗਿਆ। ਜਿਹੜੀ ਦੰਡ ਨੀਤੀ ਆ, ਉਹਦਾ ਮਤਲਬ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਹੈ, ਪੈਸੇ ਧੇਲੇ ਨਾਲ ਅਤੇ ਫੌਜੀ ਸਹਾਇਤਾ, ਦੋ ਚੀਜ਼ਾਂ ਦੇ ਨਾਲ ਸੰਬੰਧਿਤ ਹੈ। ਅਤੇ ਜਿਹੜਾ ਹੈ ਕੌਟਿਲਿਆ ਇਹ ਗੱਲ ਕਹਿੰਦਾ ਕਿ ਕਿਸੇ ਵੀ ਰਾਜੇ ਨੂੰ ਵਾਰਤਾ ਅਤੇ ਦੰਡ ਨੀਤੀ ਦੇ ਵਿੱਚ ਪੂਰੀ ਤਰ੍ਹਾਂ ਸਮਰੱਥ ਹੋ ਕੇ ਚੱਲਣਾ ਚਾਹੀਦਾ ਅਤੇ ਹਮੇਸ਼ਾ ਤਿਆਰ ਰਹਿਣਾ ਚਾਹੀਦਾ। ਅੰਤ ਦੇ ਵਿੱਚ ਇਸ ਦੇ ਵਿੱਚ ਕੁਛ ਜ਼ਿਆਦਾ ਨਹੀਂ ਹੈ। ਰਾਜੇ ਦੀ ਦੰਡ ਨੀਤੀ ਦੁਆਰਾ ਸੁਰੱਖਿਅਤ ਲੋਕ ਆਪਣੇ ਆਪਣੇ ਵਰਨਾਂ, ਚਾਰੇ ਜਾਤਾਂ ਅਤੇ ਚਾਰੇ ਆਸ਼ਰਮਾਂ ਦੀਆਂ ਮਰਿਆਦਾਵਾਂ ਦੀ ਪਾਲਣਾ ਸੁਚੱਜੇ ਢੰਗ ਨਾਲ ਕਰਦੇ ਹਨ ਅਤੇ ਆਪਣੇ ਆਪਣੇ ਮਾਰਗਾਂ, ਕੰਮਾਂ ਕਾਰਾਂ ਉੱਤੇ ਪੂਰੀ ਤਰ੍ਹਾਂ ਕਾਇਮ ਰਹਿੰਦੇ ਹਨ। ਅਧਿਆਇ ਪੰਜਵਾਂ ਹੈ ਬਜ਼ੁਰਗ ਲੋਕਾਂ ਦੀ ਅਗਵਾਈ। ਸੰਸਾਰ ਵਿੱਚ ਤਿੰਨੇ ਵਿੱਦਿਆਵਾਂ ਆਨਵੀਕਸ਼ਕੀ, ਤਰਈ ਅਤੇ ਵਾਰਤਾ। ਆਨਵੀਕਸ਼ਕੀ ਦਰਸ਼ਨ ਸ਼ਾਸਤਰ ਨੂੰ ਕਿਹਾ ਗਿਆ, ਤਰਈ ਤਿੰਨ ਵੇਦਾਂ ਨੂੰ ਕਿਹਾ ਗਿਆ, ਵਾਰਤਾ ਮੈਂ ਹੁਣੇ ਦੱਸ ਚੁੱਕਿਆ ਤੁਹਾਨੂੰ। ਦੀ ਉਚਿਤ ਵਿਵਸਥਾ ਦੰਡ ਨੀਤੀ ਦੇ ਕਲਿਆਣਕਾਰੀ ਅਤੇ ਨਿਆਂਮੂਲਕ। ਦੰਡ ਨੀਤੀ ਨੂੰ ਕਿਤੇ ਇਹ ਨਾ ਸਮਝ ਲਓ ਵੀ ਸਜ਼ਾ ਤੋਂ ਦੰਡ ਕਿਹਾ ਗਿਆ। ਦੰਡ ਨੀਤੀ ਤੋਂ ਭਾਵ ਰਾਜਾ ਦਾ ਪ੍ਰਸ਼ਾਸਨ ਕਿਸ ਤਰ੍ਹਾਂ ਨਿਰਭਰ ਕਰਦੀ ਹੈ। ਵੈਰ ਵਿਰੋਧ ਅਤੇ ਮਾਨਸਿਕ ਵਿਕਾਰਾਂ ਤੋਂ ਸ਼ੁੱਧ ਅਤੇ ਆਤਮ ਸੰਜਮ ਹੇਠ ਵਿਨੈ। ਵਿਨੈ ਦਾ ਸ਼ਬਦ ਨੀਤੀ ਸ਼ਾਸਤਰ ਅਤੇ ਵਿਵਹਾਰਕ ਪ੍ਰਸ਼ਿਕਸ਼ਣ, ਸਿੱਖਣ ਸਿਖਾਉਣ ਦੇ ਨਾਲ ਸੰਬੰਧਿਤ ਹੈ। ਵਿਨੈ ਦੀ ਭਾਵਨਾ ਨਾਲ ਕੀਤੀ ਦੰਡ ਨੀਤੀ ਦੀ ਵਰਤੋਂ ਪ੍ਰਾਣੀ ਮਾਤਰ ਲਈ ਸ਼ਾਂਤੀ, ਸੁਰੱਖਿਆ ਅਤੇ ਸੁੱਖ ਸੰਪਤੀ ਦੀ ਸੁਖਾਵੀਂ ਸਥਿਤੀਆਂ ਨੂੰ ਜਨਮ ਦਿੰਦੀ ਹੈ। ਬਜ਼ੁਰਗ ਲੋਕਾਂ ਦੇ ਬਾਰੇ ਦੱਸਣ ਤੋਂ ਬਾਅਦ ਕੌਟਿਲਿਆ ਲਿਖਦਾ ਹੈ, ਮੁੰਡਨ ਸੰਸਕਾਰ ਮਗਰੋਂ 3 ਤੋਂ ਲੈ ਕੇ 5 ਸਾਲਾਂ ਦੀ ਉਮਰ ਵਿੱਚ ਬਾਲਕ ਨੂੰ ਮਰਿਆਦਾ ਅਨੁਸਾਰ ਲਿਪੀ, ਅੱਖਰ ਬੋਧ ਅਤੇ ਗਿਣਤੀ ਦਾ ਅਭਿਆਸ ਕਰਾਉਣਾ ਚਾਹੀਦਾ ਹੈ। ਉਪਨਯਨ, ਉਪਨਯਨ ਦਾ ਮਤਲਬ ਜੰਜੂ। ਸੰਸਕਾਰ ਮਗਰੋਂ ਤਰਈ ਅਤੇ ਆਨਵੀਕਸ਼ਕੀ ਦੀ ਸਿੱਖਿਆ ਇਹਨਾਂ ਸ਼ਾਸਤਰਾਂ ਦੇ ਮਰਮੱਗ ਵਿਦਵਾਨਾਂ ਕੋਲੋਂ ਦਿਵਾਉਣੀ ਚਾਹੀਦੀ ਹੈ। ਵਾਰਤਾ ਦਾ ਮਤਲਬ ਉਹੀ ਜਿਹੜੀ ਗੱਲ ਮੈਂ ਪਹਿਲਾਂ ਦੱਸੀ, ਖੇਤੀਬਾੜੀ, ਵਣਜ, ਵਪਾਰ ਆਦਿ ਦੀ ਪ੍ਰਸ਼ਿਕਸ਼ਣ ਵਾਰਤਾ ਸੰਬੰਧੀ ਵਿਭਾਗਾਂ ਦੇ ਮੁਖੀ ਦੀ ਨਿਗਰਾਨੀ ਹੇਠ ਦਿਵਾਉਣਾ ਚਾਹੀਦਾ ਹੈ। ਦੰਡ ਨੀਤੀ ਪ੍ਰਸ਼ਾਸਨ ਸ਼ਾਸਤਰ ਦਾ ਗਿਆਨ ਪ੍ਰਾਪਤ ਕਰਨ ਲਈ ਇਸ ਸ਼ਾਸਤਰ ਦੇ ਵਿਆਖਿਆਕਾਰਾਂ ਅਤੇ ਸ਼ਾਸਤਰ ਦੀ ਵਿਵਹਾਰਕ ਜੀਵਨ ਵਿੱਚ ਕਰਨ ਵਾਲਿਆਂ ਦੀ ਯੋਗ ਨਿਗਰਾਨੀ ਹੇਠ ਕਰਾਉਣੀ ਚਾਹੀਦੀ। ਇਸ ਪੈਰੇ ਦੇ ਵਿੱਚ ਦੱਸਿਆ ਗਿਆ ਕਿ 16 ਸਾਲ ਦੀ ਉਮਰ ਤੱਕ ਬ੍ਰਹਮਚਰਜ ਦਾ ਪਾਲਣ ਕਰਨਾ ਚਾਹੀਦਾ ਹੈ। ਬ੍ਰਹਮ ਦਾ ਅਰਥ ਹੁੰਦਾ ਹੈ ਮਤਲਬ ਗਿਆਨ। ਭੌਤਿਕ ਅਤੇ ਅਧਿਆਤਮਿਕ ਗਿਆਨ ਦੀ ਪ੍ਰਾਪਤੀ ਲਈ ਗੁਰੂਕੁਲ ਵਿੱਚ ਰਹਿਣਾ ਚਾਹੀਦਾ। ਇਸ ਦੇ ਲਈ ਉਹਨਾਂ ਨੇ ਸਿਰਫ ਗੁਰੂਕੁਲ ਦੇ ਵਿੱਚ 16 ਸਾਲ ਜਾਂ ਇਸ ਤੋਂ ਬਾਅਦ ਵੀ ਸਮੇਂ-ਸਮੇਂ 'ਤੇ ਜਦੋਂ ਵੀ ਕਦੇ ਲੋੜ ਪੈਂਦੀ ਹੈ, ਗੁਰੂਕੁਲ ਦੀ ਜਿਹੜੀ ਅਗਵਾਈ ਲੈਂਦੇ ਰਹਿਣ ਲਈ ਕਿਹਾ ਇਸ ਦੇ ਵਿੱਚ ਕੌਟਿਲਿਆ ਨੇ। ਇੱਕ ਰਾਜੇ ਦੇ ਕੀ ਕਰਤੱਵ ਆ? ਪ੍ਰਸ਼ਾਸਕ, ਰਾਜਕੁਮਾਰ ਅਤੇ ਹੋਰ ਸਰਕਾਰੀ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਉਹ ਦਿਨ ਦੇ ਪਹਿਲੇ ਭਾਗ ਪ੍ਰਭਾਤ ਵੇਲੇ ਹਾਥੀ, ਘੋੜੇ, ਰਥ ਅਤੇ ਸ਼ਸਤਰ ਸੰਬੰਧੀ ਵਿੱਦਿਆਵਾਂ ਦਾ ਵਿਵਹਾਰਕ ਪ੍ਰਸ਼ਿਕਸ਼ਣ ਪ੍ਰਾਪਤ ਕਰਨ। ਦਿਨ ਦੇ ਤੀਜੇ ਭਾਗ ਵਿੱਚ ਯੋਗ ਵਿਦਵਾਨਾਂ ਦੀ ਸਹਾਇਤਾ ਨਾਲ ਪ੍ਰਾਚੀਨ ਇਤਿਹਾਸ ਦਾ ਅਧਿਐਨ ਕਰਨ। ਇਤਿਹਾਸ ਵਿੱਚ ਪੁਰਾਣ, ਪ੍ਰਾਚੀਨ ਚਰਿੱਤਰ ਕਥਾਵਾਂ, ਇਤਿਵ੍ਰਿੱਤ ਰਮਾਇਣ, ਮਹਾਭਾਰਤ ਆਦਿ ਆਖਿਆਇਕਾਵਾਂ, ਦੇਵਤਾਵਾਂ ਅਤੇ ਮਨੁੱਖਾਂ ਦੀਆਂ ਕਥਾਵਾਂ, ਉਦਾਹਰਣ, ਦਰਸ਼ਨ ਸ਼ਾਸਤਰ, ਤਰਕ ਸ਼ਾਸਤਰ, ਅਰਥ ਸ਼ਾਸਤਰ ਦਾ ਅਧਿਐਨ ਵੀ ਸ਼ਾਮਲ ਹੈ। ਅਧਿਆਇ 6ਵੇਂ ਦੇ ਵਿੱਚ ਸ਼ਤਰੂਆਂ ਤੋਂ ਬਚਾਓ ਕਰਨਾ, ਅੰਤਰੀਵੀ, ਆਪਣੇ ਅੰਦਰੂਨੀ। ਦੇਖੋ, ਇਹ ਕਿਹੜੇ ਵੇਲਿਆਂ ਦੀ ਕਿਤਾਬ ਲਿਖੀ ਗਈ ਹੈ, ਪਰ ਅੱਜ ਵੀ ਇਹਦਾ ਕਿਤੇ ਨਾ ਕਿਤੇ ਸੰਬੰਧ ਸਾਰੀ ਗੁਰਬਾਣੀ ਦਾ ਵੀ ਕਿਤੇ ਨਾ ਕਿਤੇ ਇਸ ਚੀਜ਼ ਦੇ ਉੱਪਰ ਆਪਾਂ ਨੂੰ ਜਿਹੜਾ ਦੱਸਦੇ ਆ। ਵਿੱਦਿਆ ਅਤੇ ਵਿਨੈ ਦਾ ਉਦੇਸ਼ ਹੈ ਇੰਦਰੀ ਵਿਜੇ। ਕਾਮ, ਕ੍ਰੋਧ, ਲੋਭ, ਹਉਮੈ, ਧਨ। ਹਉਮੈ ਕਿਸ ਕਿਸ ਚੀਜ਼ ਦੀ ਹੋ ਸਕਦੀ ਆ? ਸਭ ਤੋਂ ਜ਼ਿਆਦਾ ਧਨ ਤੇ ਵਿੱਦਿਆ ਦੀ। ਦੇ ਘੁਮੰਡ, ਗਰਬ ਅਤੇ ਕਿਸੇ ਦੇ ਸਵੈਮਾਨ ਨੂੰ ਸੱਟ ਮਾਰ ਕੇ ਖੁਸ਼ ਹੋਣ ਦੀ ਅਯੋਗ ਪ੍ਰਵਿਰਤੀ ਦੇ ਮੁੱਢੋਂ ਤਿਆਗ ਕਰਨ ਨੂੰ ਇੰਦਰੀ ਵਿਜੇ ਕਿਹਾ ਗਿਆ ਹੈ। ਇਹਨਾਂ ਚੀਜ਼ਾਂ ਦੇ ਵਿੱਚ ਸਪਰਸ਼ ਕਰਨ ਨੂੰ, ਸ਼ਰਵਣ ਕਰਨ ਨੂੰ, ਦ੍ਰਿਸ਼ਟੀ, ਨਾਸਿਕਾ ਦੇ ਨਾਲ, ਨੱਕਾਂ ਦੇ ਨਾਲ, ਸ਼ਬਦ ਦੇ ਨਾਲ, ਮਾਨਸਿਕ ਵਿਕਾਰਾਂ ਨੂੰ ਭੜਕਾਉਣ ਵਾਲੀਆਂ ਚੀਜ਼ਾਂ ਦੇ ਜਾਂ ਕਾਮ ਉਤੇਜਕ ਚੀਜ਼ਾਂ ਤੋਂ ਜਾਂ ਖਾਣ ਵਾਲੀਆਂ ਚੀਜ਼ਾਂ ਦੇ ਉੱਪਰ ਸੰਜਮ ਰੱਖਣ ਲਈ ਕਿਹਾ। ਇੱਕ ਰਾਜੇ ਨੇ ਰਾਜ ਕਰਨਾ ਹੁੰਦਾ, ਜੇ ਉਹ ਆਪਣੀਆਂ ਇਹਨਾਂ ਲਾਲਸਾਵਾਂ ਦੇ ਉੱਪਰ ਮਤਲਬ ਕਾਬੂ ਨਹੀਂ ਰੱਖਦਾ ਤਾਂ ਉਹ ਬਹੁਤ ਜਲਦੀ ਗੁਲਾਮ ਹੋ ਜਾਵੇਗਾ। ਉਹਨੂੰ ਇਸ ਕਰਕੇ ਕਾਮ ਵਾਸਨਾ ਦੇ ਉੱਪਰ ਜਾਂ ਹੋਰ ਜਿਹੜੇ ਇਹ ਦਿੱਤੇ ਗਏ ਨੇ, ਬਾਕੀ ਜਿਹੜੇ ਹੈਗੇ ਨੇ, ਜਿਨ੍ਹਾਂ ਦੇ ਵਿੱਚ ਕ੍ਰੋਧ, ਲੋਭ, ਹਉਮੈ ਵੀ ਦਿੱਤਾ ਗਿਆ ਹੈਗਾ, ਪਰ ਸਭ ਤੋਂ ਜ਼ਿਆਦਾ ਉਹਨੇ ਜ਼ਿਆਦਾ ਜ਼ੋਰ ਦਿੱਤਾ ਹੈਗਾ ਕਾਮ ਦੇ ਉੱਪਰ।
ਦੂਜਾ ਜਿਹੜਾ ਉਹਨੇ ਜ਼ੋਰ ਦਿੱਤਾ ਕ੍ਰੋਧ ਵਿੱਚ ਦੇਖਣਾ ਘਟਨਾ। ਕ੍ਰੋਧ ਵਿੱਚ ਅੰਨ੍ਹੇ ਹੋ ਕੇ ਰਾਜੇ ਜਨਮੇਜੇ ਨੇ ਬ੍ਰਾਹਮਣਾਂ ਅਤੇ ਰਾਜੇ ਤਾਲ ਜੰਗ ਨੇ ਭਿਰਗੂ ਵੰਸ਼ ਦੇ ਲੋਕਾਂ ਉੱਤੇ ਜ਼ੁਲਮ ਕੀਤੇ। ਰਾਜੇ ਜਨਮੇਜੇ ਦੀ ਵਾਰਤਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਆਪਣੇ ਕੀਤੀ ਹੈ, ਜਦੋਂ ਉਹ ਕਹਿੰਦੇ ਨੇ, ਬਾਲੀ ਰੋਵੇ ਨਹੀਂ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਇਸ ਦੇ ਵਿੱਚ ਜਨਮੇਜੇ ਦੀ ਵੀ ਕਥਾ ਦਾ ਜ਼ਿਕਰ ਕੀਤਾ ਗਿਆ। ਜਨਮੇਜਾ ਜਿਹੜਾ ਰਾਜਾ ਸੀਗਾ, ਉਹ ਅਰਜਨ ਦਾ ਪੜਪੋਤਾ ਸੀ। ਇਸ ਦਾ ਜਿਹੜਾ ਸੀ ਪਿਤਾ ਪਰੀਕਸ਼ਿਤ ਸੀਗਾ, ਉਸ ਨੂੰ ਸੱਪ ਨੇ ਡੰਗ ਲਿਆ ਸੀ ਅਤੇ ਉਸ ਤੋਂ ਬਾਅਦ ਉਸਨੇ ਬਹੁਤ ਸਾਰੇ ਸੱਪਾਂ ਦਾ ਕਤਲ ਕਰ ਦਿੱਤਾ ਸੀ, ਪਰ ਰਿਸ਼ੀ ਵੇਦ ਵਿਆਸ ਦੇ ਕਹਿਣ 'ਤੇ ਇਹ ਰੁਕ ਗਿਆ ਸੀ। ਜਦੋਂ ਰੁਕ ਗਿਆ ਤਾਂ ਇੱਕ ਦਿਨ ਇਹਨੇ ਯੱਗ ਕਰਵਾਇਆ ਸੀਗਾ, ਜਿੱਥੇ ਬਹੁਤ ਸਾਰੇ ਬ੍ਰਾਹਮਣਾਂ ਨੂੰ ਸੱਦਿਆ ਗਿਆ ਸੀ। ਰਾਜਾ ਜਨਮੇਜਾ ਖੁਦ ਬਿਰਧ ਅਵਸਥਾ ਦੇ ਵਿੱਚ ਸੀ, ਪਰ ਇਸ ਦੀ ਇੱਕ ਰਾਣੀ ਸੀ ਜਿਹੜੀ ਉਹ ਜਵਾਨ ਸੀ। ਜਦੋਂ ਉਹ ਆ ਰਹੀ ਸੀ ਤਾਂ ਹਵਾ ਦੇ ਨਾਲ ਉਸ ਦਾ ਜਿਹੜੀ ਸਾੜੀ ਸੀ, ਪੱਲੂ ਸੀ ਜਿਹੜਾ, ਉਤਰ ਗਿਆ ਸੀਗਾ। ਤਾਂ ਉਸ ਤੋਂ ਬਾਅਦ ਬ੍ਰਾਹਮਣ ਸੀ ਜਿਹੜੇ ਉਹਦੇ ਵੱਲ ਦੇਖ ਕੇ ਹੱਸਣ ਲੱਗੇ। ਜਦੋਂ ਇਸ ਰਾਜਾ ਜਨਮੇਜੇ ਦੀ ਪਤਨੀ ਨੇ, ਜਵਾਨ ਪਤਨੀ ਨੇ ਇਹਨੂੰ ਕਿਹਾ ਤੇ ਇਹਨੇ ਬਹੁਤ ਸਾਰੇ ਬ੍ਰਾਹਮਣਾਂ ਦਾ ਕਤਲ ਕਰ ਦਿੱਤਾ ਸੀ। ਉਸ ਤੋਂ ਬਾਅਦ ਇਹਨੂੰ ਕੋਹੜ ਦੀ ਬਿਮਾਰੀ ਲੱਗ ਗਈ ਸੀਗੀ। ਤਾਂ ਉਸ ਤੋਂ ਬਾਅਦ ਕਥਾ ਸੁਣਾਉਣੀ ਸ਼ੁਰੂ ਕੀਤੀ ਰਿਸ਼ੀ ਵੇਦ ਵਿਆਸ ਨੇ, ਅਤੇ ਰਿਸ਼ੀ ਵੇਦ ਵਿਆਸ ਨੇ ਕਿਹਾ ਕਿ ਤੂੰ ਸਿਰਫ ਸੱਤ ਬਚਨ ਕਹਿਣਾ, ਹੋਰ ਸ਼ਬਦ ਕੁਝ ਨਹੀਂ ਬੋਲਣਾ। ਤਾਂ ਜਦੋਂ ਮਹਾਭਾਰਤ ਦੀ ਕਥਾ ਸੁਣਾਉਣ ਲੱਗੇ ਰਿਸ਼ੀ ਵੇਦ ਵਿਆਸ, ਤਾਂ ਉਹਨਾਂ ਨੇ ਕਿਹਾ ਕਿਵੇਂ ਤੇਰੇ ਵੱਡ ਵਡੇਰਿਆਂ ਨੇ ਹਾਥੀ ਚਲਾਏ ਸੀਗੇ, ਹਲੇ ਤੱਕ ਵਾਪਸ ਨਹੀਂ ਆਏ। ਤਾਂ ਇਹਨੇ ਕਿਹਾ, ਇੰਨਾ ਝੂਠ ਨਾ ਮਾਰੋ ਰਿਸ਼ੀ ਜੀ। ਤਾਂ ਉਸ ਤੋਂ ਬਾਅਦ ਕਹਿੰਦੇ ਆ ਕਿ ਉਹ ਰਿਸ਼ੀ ਜਿਹੜੇ ਸੀਗੇ ਉਹਨਾਂ ਨੇ ਕਿਹਾ, ਤੈਨੂੰ ਕਿਹਾ ਸੀ ਵੀ ਚੁੱਪ ਕਰੀਂ, ਪਰ ਤੂੰ ਕਿਉਂ ਬੋਲਿਆ ਇਸ ਗੱਲ ਦੇ ਵਿੱਚ? ਤਾਂ ਕਹਿੰਦੇ ਇਸ ਦੇ ਸਾਰੇ ਸਰੀਰ ਤੋਂ ਕਿਸੇ ਤਰ੍ਹਾਂ ਰਿਸ਼ੀ ਵੇਦ ਵਿਆਸ ਨੇ ਠੀਕ ਕੀਤਾ, ਪਰ ਉਸ ਤੋਂ ਬਾਅਦ ਵੀ ਇਹਦੇ ਸਿਰਫ ਇੱਕ ਅੰਗੂਠੇ ਦੇ ਉੱਪਰ ਕੋਹੜ ਰਹਿ ਗਿਆ ਸੀ। ਰਿਸ਼ੀ ਵੇਦ ਵਿਆਸ ਨੇ ਕਿਹਾ, ਜੇ ਤੂੰ ਕਿੰਤੂ ਨਾ ਕਰਦਾ ਸ਼ਾਇਦ ਤੇਰੇ ਇਹ ਕੋਹੜ ਮਤਲਬ ਠੀਕ ਹੋ ਜਾਣਾ ਸੀ ਸੰਪੂਰਨ ਤੌਰ 'ਤੇ। ਸੋ ਮੇਰਾ ਕਹਿਣ ਦਾ ਭਾਵ ਆ, ਗੁਰਬਾਣੀ ਵਿੱਚ ਵੀ ਇਹਨਾਂ ਚੀਜ਼ਾਂ ਦਾ ਜ਼ਿਕਰ ਆਉਂਦਾ ਜਿਨ੍ਹਾਂ ਚੀਜ਼ਾਂ ਬਾਰੇ ਆਪਾਂ ਜ਼ਿਕਰ ਕਰਨ ਜਾ ਰਹੇ ਹਾਂ। ਅੱਗੇ ਹੈ ਦੂਜੇ ਪੈਰੇ ਦੇ ਵਿੱਚ ਨੀਚ ਲੋਭ ਪ੍ਰਵਿਰਤੀ ਦੇ ਅਧੀਨ ਹੋ ਕੇ ਰਾਜੇ ਦਾ ਇੱਕ ਦਾ ਹੋਰ ਜ਼ਿਕਰ ਕੀਤਾ। ਹਉਮੈ ਕਾਰਨ ਜਿਹੜਾ ਰਾਜਾ ਰਾਵਣ ਸੀ ਉਹ ਮਾਰਿਆ ਗਿਆ। ਇਸ ਤੋਂ ਬਾਅਦ ਹੋਰ ਬਹੁਤ ਸਾਰੇ ਰਾਜਿਆਂ ਦਾ ਜ਼ਿਕਰ ਇਹਨਾਂ ਸ਼ਲੋਕਾਂ ਦੇ ਵਿੱਚ ਕੀਤਾ ਗਿਆ ਅਤੇ ਇੰਦਰੀਆਂ ਦੇ ਆਹ ਸ਼ਲੋਕ ਦੇ ਵਿੱਚ ਦਿੱਤਾ ਗਿਆ, ਇੰਦਰੀਆਂ ਦੇ ਗੁਲਾਮ ਹੋਣ ਵਾਲੇ ਇਹਨਾਂ ਰਾਜਿਆਂ ਤੋਂ ਸਿਵਾ ਹੋਰ ਬਹੁਤ ਸਾਰੇ ਰਾਜੇ ਪ੍ਰਸ਼ਾਸਕ ਵੀ ਆਪਣੇ ਅੰਤਰੀਮੀ ਛੇ ਸ਼ਤਰੂਆਂ ਦੀ ਮਾਰੂ ਜਕੜ ਤੋਂ ਨਿਕਲ ਨਾ ਸਕੇ ਅਤੇ ਮਰ ਮਿਟ ਗਏ। ਉਹਨਾਂ ਦੇ ਸਾਕ ਸੰਬੰਧੀਆਂ ਅਤੇ ਉਹਨਾਂ ਦੇ ਰਾਜ ਪਾਟ ਨੂੰ ਕੋਈ ਨਹੀਂ ਬਚਾ ਸਕਿਆ।
ਤੇ ਨਾਲ ਹੀ ਸ਼ਲੋਕ ਹੈ, ਪਰ ਇਸ ਤੋਂ ਵਿਪਰੀਤ ਬਹੁਤ ਸਾਰੇ ਰਾਜੇ ਅਜਿਹੇ ਹੋਏ ਜਿਨ੍ਹਾਂ ਨੇ ਚੰਗਾ ਰਾਜ ਕੀਤਾ, ਜਿਵੇਂ ਅੰਬਰੀਸ਼ ਦਾ ਰਾਜਾ ਸੀ ਜਿਹੜਾ ਨਾਂ ਦਾ, ਉਹਨੇ ਬਹੁਤ ਚੰਗਾ ਰਾਜ ਕੀਤਾ।